ਜਗਨਨਾਥ ਸੁਆਮੀ ਨਯਨ ਪਥਗਾਮੀ, ਨਯਨ ਪਥਗਾਮੀ ਭਵ ਤੁਮੀ।
ਜਗਨਨਾਥ ਸੁਆਮੀ ਨਯਨ ਪਥ
ਓ ਜਯ ਜਗਨਨਾਥ,
ਜੈ ਜਗਨਨਾਥ, ਜੈ ਬਲਦੇਵ, ਜੈ ਸੁਭਦਰਾ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਸੋ ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਿਤ। ਇਸ ਵੇਲੇ ਮੈਂ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਭਗਵਾਨ ਜਗਨਨਾਥ ਮੰਦਿਰ ਵਿੱਚ, ਜਿੱਥੇ ਕੁਝ ਸਮਾਂ ਪਹਿਲਾਂ ਇੱਕ ਵਿਸ਼ਾਲ ਔਰ ਭਵਯ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਗਈ ਆ। ਇਸ ਯਾਤਰਾ ਦੇ ਪ੍ਰਬੰਧਕ ਸਾਡੇ ਨਾਲ ਗੱਲ ਗੱਲ ਕਰਨ ਦੇ ਲਈ ਮੌਜੂਦ ਨੇ। ਅਹ ਸਰ, ਦੱਸ ਦਿਓ ਜੀ, ਕਿੱਦਾਂ ਦੀ ਅੱਜ ਜਿਹੜੀ ਆ ਇਹ ਯਾਤਰਾ ਰਹੀ ਆ?
ਯਾਤਰਾ ਦੇਖੋ ਜੀ, ਬੜੀ ਭਵਯ ਯਾਤਰਾ ਰਹੀ ਹੈ। ਇਹ ਸਾਡੀ ਅਹ, ਹਰੀਨਾਮ ਪ੍ਰਚਾਰ ਸੰਘ ਧਾਰੀਵਾਲ ਔਰ ਗੁਰਦਾਸਪੁਰ ਦੋਨਾਂ ਨੇ ਮਿਲ ਕੇ ਯਾਤਰਾ ਦੂਸਰੀ ਵਾਰ ਧਾਰੀਵਾਲ ਸ਼ਹਿਰ ਦੇ ਵਿੱਚ ਕੱਢੀ ਗਈ ਹੈ ਤੇ ਬੜੇ ਹੀ ਲੋਕਾਂ ਦਾ ਪਿਆਰ ਮਿਲਿਆ ਹੈ ਜਗਨਨਾਥ ਜੀ ਨੂੰ ਦੇਖਣ ਵਾਸਤੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ।
ਜੀ। ਜੀ।
ਜਿਉਂ ਹੀ ਜਗਨਨਾਥ ਜੀ ਬਾਹਰ ਦਰਸ਼ਨ ਦੇਣ ਵਾਸਤੇ ਸ਼ਰਧਾਲੂਆਂ ਨੂੰ ਅਹ, ਗਏ ਨੇ ਤੇ ਸ਼ਰਧਾਲੂ ਵੀ ਓਨੇ ਉਮੜ ਕੇ ਉਹਨਾਂ ਨੂੰ ਪਿਆਰ ਕਰਨ ਵਾਸਤੇ ਬਾਹਰ ਨਿਕਲੇ ਨੇ ਔਰ ਉਹਨਾਂ ਨੂੰ ਆਲਿੰਗਨ ਕਰਨ ਵਾਸਤੇ ਆਏ ਨੇ ਔਰ ਬਹੁਤ ਹੀ ਮ- ਮਜ਼ੇਦਾਰ ਸ਼ਰਧਾਲੂਆਂ ਜੀ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿੱਦਾਂ ਨੱਚਦੇ ਗਾਉਂਦੇ ਰਹੇ।
ਜੀ। ਬਿਲਕੁਲ ਜੀ। ਜੀ।
ਹਾਂਜੀ, ਦੋ ਢਾਈ ਤਿੰਨ ਘੰਟੇ ਦਾ ਪ੍ਰੋਗਰਾਮ ਸੀ ਔਰ ਬੜਾ ਹੀ ਦੇਖੋ ਇੱਕ ਵੀ ਟਾਈਮ ਸ਼ਰਧਾਲੂ ਜਿਹੜੇ ਉਦਾਸ ਨਹੀਂ ਹੋਏ ਕਿਤੇ ਵੀ, ਹੈ ਨਾ, ਨੱਚਦੇ ਗਾਉਂਦੇ ਰਹੇ।
ਸਰ, ਇਹ ਦੱਸਿਓ ਕਿ ਧਾਰੀਵਾਲ ਦੇ ਵਿੱਚ ਆਪਣੇ ਆਪ ਦੇ ਵਿੱਚ ਅੱਜ- ਅੱਜ ਇੱਕ ਵੱਖਰਾ ਹੀ ਮਾਹੌਲ ਨਜ਼ਰ ਆ ਰਿਹਾ ਸੀਗਾ। ਕੀ ਇਹ ਸ਼ਹਿਰ 'ਚ ਪਹਿਲੀ ਵਾਰੀ ਭਗਵਾਨ ਜਗਨਨਾਥ ਜੀ ਦੀ ਰਥ ਯਾਤਰਾ ਕੱਢੀ ਗਈ ਜਾਂ ਪਹਿਲਾਂ ਵੀ ਕੋਈ ਪਿਛਲੇ ਸਾਲਾਂ 'ਚ ਵੀ ਤੁਸੀਂ ਇਹ ਪ੍ਰੋਗਰਾਮ ਕਰ ਚੁੱਕੇ ਹੋ?
ਜੀ ਨਹੀਂ, ਇਹ ਦੋ ਹਜ਼ਾਰ ਤੇਈ ਚ ਵੀ ਇੱਕ ਵਾਰ ਸੀ ਕਿ ਇਹ ਉਪਰਾਲਾ ਕੀਤਾ ਹੈ ਛੋਟਾ ਜਿਹਾ, ਤੇ ਇਹ ਸਾਡਾ ਸੈਕਿੰਡ ਟਾਈਮ ਸੀ।
ਜੀ।
ਜੀ।
ਅਹ ਸਰ, ਕੀ ਕਹਿਣਾ ਚਾਹੋਗੇ, ਸ਼ਰਧਾਲੂ ਜਿਹੜੇ ਦੂਰ ਦੂਰ ਤੋਂ ਮੈਂ ਦੇਖ ਰਿਹਾ ਬਹੁਤ ਸਾਰੇ ਪਰਿਵਾਰ ਗੁਰਦਾਸਪੁਰ ਤੋਂ ਵੀ ਆਏ ਦੇ ਆ, ਸ਼ਹਿਰ ਦੇ ਵੀ ਕੋਨੇ-ਕੋਨੇ ਤੋਂ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਏ ਆ, ਇਹਨਾਂ ਨੂੰ ਅੱਜ ਕੀ ਕੀ ਖੁਸ਼ੀ ਦਾ ਸੰਦੇਸ਼ ਦੇਣਾ ਚਾਹੋਗੇ?
ਜੀ। ਜੀ। ਇਹ ਕਵਾਂਗੇ ਕਿ ਇਦਾਂ ਜਗਨਨਾਥ ਜੀ ਨਾਲ ਜੁੜੇ ਰਹਿਣ ਤੇ ਉਹਨਾਂ ਦਾ ਪਿਆਰ, ਉਹਨਾਂ ਦਾ ਆਲਿੰਗਨ ਉਹਨਾਂ ਨੂੰ ਮਤਲਬ ਮਿਲਦਾ ਰਹੇ ਤੇ ਪ੍ਰਮਾਤਮਾ ਹੀ ਚਾਹੁੰਦੇ ਆ ਕਿ ਮੇਰੇ ਨਾਲ ਆ ਕੇ ਜੁੜੋ, ਹਨਾ।
ਜੀ। ਬਿਲਕੁਲ।
ਅਲਿੰਗਨ ਕਰਨ ਲਈ ਤਿਆਰ। ਦੇਖੋ, ਜਗਨਨਾਥ ਜੀ ਦੀ ਬਾਜੂ ਜਿਹੜੀਆਂ ਨੇ ਉਹ ਹਮੇਸ਼ਾ ਅਲਿੰਗਨ ਵਾਸਤੇ ਤਿਆਰ ਨੇ ਤੇ ਇਹੀ ਕਹਿਣਾ ਚਾਹੁੰਦੇ ਨੇ ਕਿ ਉਹ ਮੇਰੇ ਨਾਲ ਆਓ ਔਰ ਮੇਰੇ ਨਾਲ ਜੁੜੋ ਔਰ ਮੇਰਾ ਨਾਮ ਜਪ ਕਰੋ।
ਜੀ।
ਤੇ ਪ੍ਰਮਾਤਮਾ ਵੀ ਇਸੇ ਲਈ ਬਾਹਰ ਆਉਂਦੇ ਜਗਨਨਾਥ ਜੀ ਹਰ ਸਾਲ ਦੇਖੋ ਸ਼ਰਧਾਲੂਆਂ ਨੂੰ ਮਤਲਬ ਕਿ ਦਰਸ਼ਨ ਦੇਣ ਵਾਸਤੇ ਖੁਦ ਹੀ ਬਾਹਰ ਚਲੇ ਜਾਂਦੇ ਆ, ਇੰਨੇ ਦਿਆਲੂ ਨੇ।
ਜੀ। ਜੀ। ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਅੱਜ ਦੀ ਇਸ ਜੋ ਭਗਵਾਨ ਜਗਨਨਾਥ ਰਥ ਯਾਤਰਾ ਕੱਢੀ ਗਈ ਆ ਇਸ ਦੇ ਪ੍ਰਬੰਧਕ ਕਪੂਰ ਸਾਹਿਬ, ਔਰ ਇਹਨਾਂ ਨੇ ਜਿਹੜਾ ਵਾ ਸਾਰਿਆਂ ਦਾ ਹੀ ਜਿਹੜਾ ਵਾ ਉਹ ਖੁਸ਼ੀ-ਖੁਸ਼ੀ ਧੰਨਵਾਦ ਕੀਤਾ ਵਾ। ਸ਼ਹਿਰ ਧਾਰੀਵਾਲ ਦੇ ਵਿੱਚ ਜਿਹੜਾ ਵਾ ਇਸ ਰਥ ਯਾਤਰਾ ਦੇ ਦੌਰਾਨ ਇੱਕ ਵੱਖਰਾ ਹੀ ਮਾਹੌਲ ਦੇਖਣ ਨੂੰ ਮਿਲਿਆ। ਕਿਸੇ ਵੀ ਭਗਤ ਦੇ ਹੱਥ ਔਰ ਪੈਰ ਰੁਕ ਨਹੀਂ ਸੀ ਰਹੇ। ਖੁਸ਼ੀ ਦੇ ਮਾਰੇ ਘੰਟਿਆਂ ਬੱਧੀ ਜਿਹੜਾ ਵਾ ਸਾਰੇ ਹੀ ਭਗਵਾਨ ਦੇ ਭਗਤਾਂ ਨੇ ਜਿਹੜਾ ਵਾ ਬਹੁਤ ਨ੍ਰਿਤ ਕੀਤਾ ਵਾ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਜੇਸ਼ ਪੰਡਤ, ਧੰਨਵਾਦ।
ਹਰੇ ਕ੍ਰਿਸ਼ਨ, ਜੈ ਜਗਨ।